ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤਾਂ ਦੇ ਨਾਲ ਇੱਕ ਤਸਵੀਰ ਸਾਂਝੀ ਕਰਨ ਲੱਗੇ ਹਾਂ। ਇਹ ਤਸਵੀਰ ਚੱਨਣ ਕੇ ਅਲਵਰ ਦੀ ਫੋਟੋ ਆ। ਇਹ ਅਲਵਰ ਦੀ ਅਲਵਰ ਦੀ ਫੋਟੋ ਆ ਤੇ ਇਹ ਸੰਤਾਂ ਦੇ ਘਰ ਦੀ ਫੋਟੋ ਆ। ਸੰਤ ਮਸਕੀਨ ਸਿੰਘ ਦੇ ਘਰ ਦੀ ਫੋਟੋ ਆ। ਚੱਨਣ ਕੇ ਪਿੰਡ ਪੈਂਦਾ ਵਾ, ਰਾਜਸਥਾਨ 'ਚ ਪੈਂਦਾ, ਅਲਵਰ 'ਚ। ਅਸੀਂ ਉਦੋਂ ਪੜ੍ਹਦੇ ਹੁੰਦੇ ਹਾਂ, ਇੱਕ ਸਿੰਘ ਨੇ ਸਾਨੂੰ ਖੜਿਆ ਸੀ, ਦੋ ਤਿੰਨ ਵਾਰੀ ਖੜਿਆ, ਮੁੜ ਕੇ ਅਸੀਂ ਆਪੇ ਜਾਣ ਲੱਗ ਪਏ। ਪਹਿਲੇ ਤੇ ਭਾਈ ਓਂਕਾਰ ਸਿੰਘ ਜੀ ਚਿੱਟੀ ਦਸਤਾਰ ਵਾਲੇ, ਊਨਾ ਸਾਹਿਬ ਵਾਲੇ, ਜਿਹੜੇ ਜਿਨ੍ਹਾਂ ਪੱਗ ਬੱਧੀ ਆ, ਦਸਤਾਰ ਪੱਗ ਬੱਧੀ ਆ, ਇਹ ਇੱਕ ਨੌਕਰੀ ਕਰਦੇ ਸੀ, ਅਫਸਰ ਸੀ। ਤੇ ਤੀਜੇ ਨੰਬਰ ਤੇ ਭਾਈ ਹਰਬੰਸ ਸਿੰਘ ਜੀ ਜਗਾਧਰੀ ਵਾਲੇ, ਤੇ ਚੌਥੇ ਨੰਬਰ ਤੇ ਭਾਈ ਸਾਧੂ ਸਿੰਘ ਜੀ ਦੇਹਰਾਦੂਨ ਵਾਲੇ, ਤੇ ਪੰਜਵੇਂ ਥਾਂ ਤੇ ਦਾਸ ਦੀ ਫੋਟੋ ਆ ਕਾਫੀ ਚਿਰ ਦੀ। ਇਹ ਸੰਗਤਾਂ ਦੇ ਨਾਲ ਸਾਂਝੀ ਕਰਨ ਲੱਗੇ ਆ। ਇਹ ਅਲਵਰ ਦੀ ਫੋਟੋ ਆ ਜੀ। ਅਸੀਂ ਉਦੋਂ ਪੜ੍ਹਦੇ ਹੁੰਦੇ ਹਾਂ ਜੀ, ਅੱਠਵੀਂ ਕਲਾਸ ਦੇ ਵਿੱਚ ਪੜ੍ਹਦੇ ਹੁੰਦੇ ਹਾਂ, ਤੇ ਸੰਤਾਂ ਨੇ ਸਾਨੂੰ ਕੋਈ ਜਪਜੀ ਸਾਹਿਬ ਪੜ੍ਹਨ ਦਾ ਤੇ ਸਾਡੇ ਲਾਗੇ ਬੈਠੇ ਸਾਨੂੰ ਜਪਜੀ ਸਾਹਿਬ ਦੀ ਸੰਥਿਆ ਕਰਾਉਣ ਦੇ, ਤੇ ਪੌੜੀ ਆਈ ਸੁਣੈ ਸਿੱਧ ਪੀਰ ਸੁਰਨਾਥ। ਸਾਡਾ ਧਿਆਨ ਚੱਲ ਗਿਆ ਪੇਪਰਾਂ 'ਚ। ਅੱਠਵੀਂ ਬੋਰਡ ਦੀ ਹੀ ਬੜੀ ਭਿਆਨਕ ਹੁੰਦੀ ਸੀ ਉਹਨਾਂ ਸਮਿਆਂ ਦੇ ਵਿੱਚ। ਤੇ ਜਦੋਂ ਚੱਲ ਗਏ ਤੇ ਸਾਡਾ ਧਿਆਨ ਚੱਲ ਗਿਆ ਪੜ੍ਹਦਿਆਂ ਪੜ੍ਹਦਿਆਂ, ਉਹ ਵੀ ਲਾਗੇ ਬੈਠੇ ਸੰਥਿਆ ਕਰਾਉਣ ਡਏ ਸੀ। ਉਹਨਾਂ ਸਾਡਾ ਗੁੱਟ ਫੜ ਕੇ ਕਿਹਾ, ਪਹਿਲਾਂ ਜਾ ਕੇ ਪੇਪਰ ਹੀ ਦੇ ਲਓ, ਅੰਦਰ ਦੀਆਂ ਗੱਲਾਂ ਇਹ ਇਹ ਬਾਹਰ ਦੀਆਂ ਨਹੀਂ। ਸਾਡਾ ਗੁੱਟ ਫੜ ਕੇ ਲਾਤਾ, ਆਂਦੇ ਪਹਿਲਾਂ ਜਾ ਕੇ ਪੇਪਰ ਦੇ ਲਿਓ, ਫੇਰ ਤੁਸੀਂ ਜਪਜੀ ਸਾਹਿਬ ਪੜ੍ਹਿਓ, ਫੇਰ ਸੰਥਿਆ ਕਰਿਓ। ਇਸ ਤਰ੍ਹਾਂ ਦੀ ਵਿਵਸਥਾ ਸੀ ਉਹਨਾਂ ਦੀ ਖਾਲਸਾ ਜੀ। ਇੰਨਾ ਹੀ ਉਹ ਡੂੰਘਾਈ 'ਚ ਜਾਂਦੇ ਸੀ, ਅਗਲੇ ਦੇ ਅੰਦਰ ਹੀ ਚੱਲ ਜਾਂਦੇ ਸੀ, ਇੰਨੀ ਸੋਝੀ ਸੀ। ਚਾਹੇ ਸਮਾਂ ਬੀਤ ਚੁੱਕਾ, ਚਾਹੇ ਸਮਾਂ ਚੱਲ ਰਿਹਾ, ਚਾਹੇ ਸਮਾਂ ਆਵੇਗਾ। ਤਿੰਨਾਂ ਲੋਕਾਂ ਦਾ ਉਹਨੂੰ ਗਿਆਨ ਸੀ ਕਾਫੀ। ਅਸੀਂ ਉਹਨਾਂ ਕੋਲ ਕਾਫੀ ਚਿਰ ਜਾਂਦੇ ਰਹੇ ਹਾਂ। ਜਦੋਂ ਛੁੱਟੀਆਂ ਹੋਣੀਆਂ, ਛੁੱਟੀਆਂ ਉੱਥੇ ਬਿਤਾ ਕੇ ਆਉਂਦੇ ਰਹੇ ਹਾਂ। ਜੇਠ ਹਾੜ ਦੀਆਂ ਛੁੱਟੀਆਂ, ਪੋਹ ਦੀਆਂ ਛੁੱਟੀਆਂ, ਅਤੇ ਸਾਨੂੰ ਜਿਹੜੀ ਜਿਹੜਾ ਕੁਛ ਸਾਨੂੰ ਸਿਖਾਉਂਦੇ ਰਹੇ, ਉਹ ਹੀ ਸਿਖਾਉਂਦੇ ਰਹੇ ਆ। ਅਤੇ ਕਾਫੀ ਚਿਰ ਅਸੀਂ ਉਹਨਾਂ ਕੋਲ ਜਾਂਦੇ ਰਹੇ ਹਾਂ। ਬੜਾ ਉਹਨਾਂ ਦਾ ਜੀਵਨ ਸੁੱਚਾ ਸੀ। ਜਿੱਦਣ ਅਸੀਂ ਉਹਨਾਂ ਦੀ ਕੋਈ ਵਿਚਾਰ ਕਰ ਲੈਂਦੇ, ਸਾਨੂੰ ਸਾਡੇ ਰਾਤ ਸੁਪਨਿਆਂ ਦੇ ਵਿੱਚ ਉਸ ਤਰ੍ਹਾਂ ਹੀ ਫੋਟੋਆਂ ਘੁੰਮਦੀਆਂ, ਉਸ ਤਰ੍ਹਾਂ ਹੀ ਰਾਤ ਆਉਂਦੀਆਂ, ਉਸ ਤਰ੍ਹਾਂ ਸਾਰੀ ਰਾਤ ਹੀ ਸੀਨ ਉਹ ਤੁਰੇ ਆਉਂਦੇ ਆ। ਹਾਂਜੀ, ਵਾਹਿਗੁਰੂ ਵਾਹਿਗੁਰੂ। ਚੌਥੇ ਬੰਨੇ ਦਾਸ ਦੀ ਫੋਟੋ ਆ ਜੀ ਹਰੀ ਪੱਗ ਵਾਲੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।